ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਕੋਟਲੀ ਕਲਾਂ, ਤਹਿਸੀਲ ਮਾਨਸਾ ਤੇ ਜ਼ਿਲ੍ਹਾ ਵੀ ਮਾਨਸਾ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਸੱਜਰ ਸੂਈ ਮੱਝ ਦਿਖਾ ਰਹੇ ਹਾਂ। ਬਾਈ ਨਾਹਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ। ਕੱਦ ਕਾਠ ਮਿੱਤਰੋ ਫੁੱਲ ਹੈ ਤੇ ਬੇਲ ਵੀ ਫੁੱਲ ਹੈ, ਫੇਸ ਕੁਆਲਿਟੀ ਵੀ ਮਿੱਤਰੋ ਚੰਗੀ ਹੈ। ਤੇ ਪਿਛਲੇ ਸੂਏ ਦਾ ਮਿੱਤਰੋ ਦੁੱਧ ਵੀ ਬਾਈ ਕਹਿੰਦਾ ਵੀ ਚੰਗਾ ਕੱਢਿਆ, ਤਾਜ਼ੀ ਸੂਈ ਆ। ਤੇ ਪੂਰੀ ਜਿਹੜੀ ਡਿਟੇਲ ਆਪਾਂ ਕਰਾਂਗੇ ਤੁਹਾਡੇ ਨਾਲ ਸਾਂਝੀ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ, ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ। ਸਿੰਗਾਂ ਦੀ ਬਣਤਰ ਸੋਹਣੀ ਆ ਤੇ ਚੰਗਾ ਵਜਨ ਹੈ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਉਸ ਤੋਂ ਬਾਅਦ ਆਪਾਂ ਕਰਾਂਗੇ ਗੱਲਬਾਤ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਥੋੜੀ ਟਾਈਟ ਲੇਵੇ ਦੀ ਹੈ ਤੇ ਵਜਨ ਵੀ ਚੰਗਾ ਹੈ। ਤੇ ਇੱਕ ਮਿੱਤਰੋ ਤੁਹਾਨੂੰ ਆਪਾਂ ਹੋਰ ਚੀਜ਼ ਦਿਖਾਉਣੇ ਆ ਵੀ ਇੱਕ ਥਣ ਦਾ ਥੋੜਾ ਜਿਹਾ 19-21 ਦਾ ਸਾਈਜ਼ ਦਾ ਫਰਕ ਹੈ, ਕਿਉਂਕਿ ਆਪਣਾ ਜਿਹੜਾ ਹਰ ਚੀਜ਼ ਦਾ ਆਪਣਾ ਫਰਜ਼ ਬਣਦਾ ਦੱਸਣ ਦਾ, ਕਿਉਂਕਿ ਕਈ ਭਰਾ ਦੂਰੋਂ ਚੱਲ ਕੇ ਆ ਜੇ, ਮੁੜ ਕੇ ਅਗਲਾ ਕਹੇ ਵੀ ਮੈਨੂੰ ਆਹ ਚੀਜ਼ ਦਿਖਾਈ ਨਹੀਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੈ ਜੀ ਸਿਹਤਾਂ?
ਠੀਕ ਹੈ ਜੀ, ਵਧੀਆ।
ਆਪਣਾ ਨਾਂ ਹੈਗਾ ਨਾਹਰ ਸਿੰਘ, ਹਨਾ?
ਹਾਂਜੀ।
ਆਪਣਾ ਇਹ ਘਰ ਕਿਹੜੀ ਸੜਕ ਤੇ ਹੈ ਇਹ?
ਇਹ ਭਾਈ ਦੇਸੇ ਵਾਲੀ ਸੜਕ ਤੇ।
ਹਾਂ, ਭਾਈ ਦੇਸੇ ਕੰਨੀਓਂ ਵੀ ਆ ਸਕਦੇ ਆ।
ਹਾਂ।
ਠੀਕ ਹੈ। ਤੇ ਇਧਰੋਂ ਮੋੜ ਵਾਲੀ ਸਾਈਡ ਤੋਂ ਵੀ ਆ ਠੀਕ ਹੈ।
ਸਾਈਡ ਵੀ ਆ ਸਕਦੇ ਆ।
ਇਹ ਜਿਹੜੀ ਆਪਾਂ ਝੋਟੀ ਦਿਖਾ ਰਹੇ ਆ, ਘਰ ਦੀ ਹੈ ਜੀ ਇਹ?
ਇਹ ਘਰ ਦੀ ਝੋਟੀ ਹੈ ਜੀ।
ਕਿਹੜਾ ਸੂਆ ਸੂ ਰਹੀ ਆ?
ਇਹ ਦੂਜਾ ਜੀ।
ਸੂਈ ਆ, ਦੂਜਾ ਸੂਆ ਸੂਈ ਆ।
ਹਾਂ।
ਕਿੰਨਾ ਕੁ ਦੁੱਧ ਸੀ ਪਹਿਲੇ ਸੂਏ?
ਪਹਿਲੇ ਸੂਏ 12 ਲੀਟਰ ਸੀਗਾ ਜੀ।
ਪਹਿਲੇ ਸੂਏ 12 ਕੱਢਿਆ।
ਹਾਂ।
ਤੇ ਟੀਕਾ ਕਿਹੜਾ ਲੱਗਿਆ, ਕੋਈ ਪਤਾ ਹੈ?
ਟੀਕਾ ਇਹਦੇ ਆ ਹੈਗਾ ਦੂਜਾ, ਦੇਸੀ ਹੈਗਾ।
ਠੀਕ ਹੈ, ਨਾਰਮਲ ਹੀ ਲਾਇਆ।
ਹਾਂ।
ਠੀਕ ਹੈ, ਦੁੱਧ 12 ਲੀਟਰ ਕੱਢਿਆ।
ਦੁੱਧ 12।
ਮੁੱਲ ਕੀ ਕਰਤਾ ਜੀ ਇਹਦਾ ਆਪਾਂ?
ਮੁੱਲ 1,40,000।
ਮਾਣ ਤਾਣ ਹੋ ਜੂ?
ਹੋ ਜੂ ਮਾੜਾ ਮੋਟਾ।
ਠੀਕ ਹੈ, ਤੇ ਫੋਨ ਨੰਬਰ ਜੀ ਆਪਣਾ?
99153।
99153।
94882।
94882। ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਟਾਈਟ ਲੇਵੇ ਦੀ ਆ, ਥੋੜਾ ਜਿਹਾ 19-21 ਦਾ ਸਾਈਜ਼ ਜ਼ਰੂਰ ਫਰਕ ਹੈ ਥਣ ਦਾ। ਤੇ ਦੁੱਧ ਬਾਈ ਕਹਿੰਦਾ ਵੀ 12 ਲੀਟਰ ਕੱਢਿਆ। ਤੇ ਮਗਰ ਕੀ ਹੈ, ਕੱਟਾ ਕੱਟੀ?
ਕੱਟਾ ਗਾ।
ਮਗਰ ਕੱਟਾ। ਤੇ ਇੱਕ ਤੁਹਾਡੇ ਕੋਲ ਕੱਟਾ ਵੀ ਵਿਕਾਊ ਹੈ?
ਹਾਂ।
ਇਹ ਵੀ ਇਹਦਾ ਹੀ ਹੈ ਜੀ?
ਇਹ ਵੀ ਕੱਟਾ ਵੀ ਇਸੇ ਦਾ ਹੀ ਹੈ।
ਠੀਕ ਹੈ, ਇਹ ਪਿਛਲੇ ਸੂਏ ਦਾ?
ਹਾਂ, ਪਿਛਲੇ ਸੂਏ ਦਾ। ਇਹ ਸਵਾ ਸਾਲ ਦਾ ਹੋ ਗਿਆ।
ਸਵਾ ਸਾਲ ਦਾ ਹੋ ਗਿਆ।
ਹਾਂ।
ਇਹ ਟੀਕੇ ਦਾ ਸੀ, ਕਿਵੇਂ ਸੀ ਇਹ?
ਨਹੀਂ, ਟੀਕੇ ਦਾ ਨਹੀਂ, ਸਾਹਨ ਦਾ।
ਸਾਹਨ ਦਾ।
ਚੰਗੀ ਨਸਲ ਦੇ ਦਾ।
ਤੇ ਇਹਦਾ ਮੁੱਲ ਕੀ ਕਰਤਾ ਜੀ ਆਪਾਂ?
ਇਹਦਾ ਜੀ 40,000 ਰੁਪਇਆ।
40,000। ਠੀਕ ਹੈ, ਤੇ ਫੋਨ ਨੰਬਰ ਦੱਸ ਦਿਓ ਇਹਦੇ ਬਾਰੇ।
99153।
99154।
53।
53।
94882।
94882।
ਹਾਂਜੀ।
ਸੋ ਜੇਕਰ ਕਿਸੇ ਭਰਾ ਨੂੰ ਦੋਨੇ ਨਗਾਂ ਦੇ ਵਿੱਚੋਂ ਮਿੱਤਰੋ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।